ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਅੱਜ ਬਣਾਉਣ ਲੱਗੇ ਆ ਬੈਂਗਣ ਦੀ ਇੱਕ ਰੈਸਪੀ, ਤੁਹਾਡੇ ਨਾਲ ਜੀ ਲੱਗੇ ਆ ਸ਼ੇਅਰ ਕਰਨ, ਤੇ ਆਜੋ ਫਿਰ ਸਟਾਰਟ ਕਰਦੇ ਆ। ਬੈਂਗਣ ਬਹੁਤ ਵਧੀਆ ਮਿਲੇ ਸੀਗੇ, ਬਿਲਕੁਲ ਛੋਟੇ। ਸਾਡੇ ਨਾ ਉਧਰ ਫਿਲੀਪੀਨ ਵਿੱਚ ਇਸ ਤਰ੍ਹਾਂ ਦੇ ਸਾਈਜ਼ ਦੇ ਬੈਂਗਣ ਜਿਹੜੇ ਬਹੁਤ ਘੱਟ ਮਿਲਦੇ ਆ, ਤੇ ਇਹ ਵਾਲੇ ਬੈਂਗਣ ਦੀ ਸਬਜ਼ੀ ਮੈਨੂੰ ਬਹੁਤ ਜ਼ਿਆਦਾ ਹੈਗੀ ਪਸੰਦ। ਬੈਂਗਣ ਧੋ ਕੇ ਰੱਖ ਲਏ ਸੀਗੇ ਤੇ ਹੁਣ ਸਾਰੇ ਬੈਂਗਣ ਨੂੰ ਇਸ ਤਰ੍ਹਾਂ ਆਪਾਂ ਕੱਟ ਲਗਾ ਲੈਣਾ। ਬੈਂਗਣ ਬਹੁਤ ਤਰ੍ਹਾਂ ਬਣਦੇ ਆ, ਭਰਵੇਂ ਬੈਂਗਣ, ਇਹ ਥੋੜੀ ਜਿਹੀ ਅਲੱਗ ਤੇ ਬਹੁਤ ਜਲਦੀ ਬਣਨ ਵਾਲੀ ਰੈਸਪੀ ਆ। ਸਵੇਰੇ ਸਵੇਰੇ ਕੰਮ ਆਪਾਂ ਕਰ ਲਿਆ ਸੀ ਖਤਮ ਤੇ ਹੁਣ ਆਪਾਂ ਬਣਾਉਣ ਲੱਗੇ ਆ ਜੀ ਸਬਜ਼ੀ। ਸਾਰੇ ਜਣੇ ਵੀਡੀਓ ਪੂਰੀ ਦੇਖਿਓ ਤੇ ਟਰਾਈ ਵੀ ਬਹੁਤ ਕਰਿਓ। ਹੁਣ ਸੀਜ਼ਨ ਬਹੁਤ ਵਧੀਆ ਹੈ, ਸਬਜ਼ੀਆਂ ਬਹੁਤ ਜਿਹੜੀਆਂ ਫਰੈਸ਼ ਮਿਲਦੀਆਂ ਹੈ ਤੇ ਬਣਦੀਆਂ ਵੀ ਬਹੁਤ ਸਵਾਦ ਆ। ਤੇ ਆਜੋ ਫਿਰ ਆਪਾਂ ਵੀ ਬਣਾਉਂਦੇ ਅੱਜ ਭਰਵਾਂ ਬੈਂਗਣ ਦੀ ਸਬਜ਼ੀ।
ਕੋਈ ਬੇਸਣ ਵੀ ਪਾਉਣਾ।
ਹਾਂਜੀ ਅੰਮਾ ਜੀ, ਤੁਹਾਨੂੰ ਅੱਜ ਭਰਵਾਂ ਬੈਂਗਣ ਜਿਹੜੇ ਨਾ ਮੈਂ ਵੱਖਰੇ ਤਰੀਕੇ ਨਾਲ ਵਧੀਆ ਸਵਾਦ ਬਣਾ ਕੇ ਖਿਲਾਉਣੇ ਆ।
ਚਲੋ ਵਧੀਆ ਉੱਦਾਂ ਮੈਨੂੰ ਉੱਦਾਂ ਵੀ ਬਹੁਤ ਪਸੰਦ ਆ ਇਹ।
ਭਰਵਾਂ ਬੈਂਗਣ, ਹਾਂਜੀ, ਵਧੀਆ ਬਣਦੇ ਆ।
ਪਰ ਮੈਂ ਇਦਾਂ ਨਹੀਂ ਕਦੀ ਬਣਾਏ, ਮੈਂ ਤਾਂ ਚੀਰੇ ਦੇ ਕੇ ਚੱਲ ਲੂਣ ਮਿਰਚ ਭਰ ਕੇ।
ਬਸ ਹੁਣ ਆਪਾਂ ਜਿੰਨਾ ਟਾਈਮ ਇੱਥੇ ਹਾਂ, ਦੋ ਚਾਰ ਚੀਜ਼ਾਂ ਵੱਖਰੀਆਂ ਵੱਖਰੀਆਂ ਬਣਾ ਲਈਏ।
ਹਾਂ, ਮੈਂ ਵਧੀਆ ਵਧੀਆ ਚੀਜ਼ਾਂ ਆਹੋ, ਚੱਲ ਬਣਾ ਫਿਰ ਮੇਰੇ ਪੁੱਤ।
ਉੱਧਰ ਬਣਾਈ ਦਾ ਮੰਮੀ ਨੂੰ ਬਹੁਤ ਯਾਦ ਕਰੀਦਾ ਆ ਕਿ ਚੀਜ਼ ਬਣਾਈ ਆ ਤੇ ਮੰਮੀ ਹੁਣੀ ਇੱਥੇ ਹੁੰਦੇ ਆ।
ਹੂੰ। ਹਾਂ, ਕਰਮਾਂ ਨਾਲ ਮਿਲਦੀਆਂ ਨੂੰਹਾਂ ਦੀਆਂ ਚੀਜ਼ਾਂ ਬਣੀਆਂ ਆ।
ਹਾਂਜੀ।
ਆਹੋ, ਹੁਣ ਆਏ ਆ ਬਾਹਰੋਂ ਤਾਂ ਚੱਲ ਵਧੀਆ ਵਧੀਆ ਚੀਜ਼ਾਂ ਬਣਾਵੇ, ਅਸੀਂ ਖਾਈਏ।
ਹਾਂਜੀ, ਬੇਸਣ ਇਹਦੇ ਵਿੱਚ ਲਿਆ ਜੀ ਇੱਕ ਚਮਚ ਤੇ ਉਹਨੂੰ ਪਹਿਲਾਂ ਚੰਗੀ ਤਰ੍ਹਾਂ ਸੇਕ ਲਗਾ ਲੈਣਾ ਹੈ, ਕੱਚਾ ਨਾ ਰਵੇ। ਲੋ ਫਲੇਮ ਤੇ ਆ ਇਹਨੂੰ ਆਪਾਂ ਸੇਕ ਲਵਾ ਲੈਣਾ ਚੰਗੀ ਤਰ੍ਹਾਂ ਤੇ ਉਹਦੇ ਨਾਲ ਹੀ ਆਪਾਂ ਇਹ ਮਸਾਲੇ ਜਿਹੜੇ ਇਹਦੇ ਵਿੱਚ ਪਾਉਣੇ ਆ। ਥੋੜਾ ਜੀਰਾ ਧਨੀਆ ਆ, ਥੋੜੀ ਜਿਹੀ ਅਜਵਾਇਣ, ਲਾਲ ਮਿਰਚ ਪਾਊਡਰ, ਗਰਮ ਮਸਾਲਾ, ਨਮਕ, ਹਲਦੀ ਤੇ ਥੋੜਾ ਜਿਹਾ ਇਹਦੇ ਵਿੱਚ ਆਮਚੂਰ ਪਾਊਡਰ ਵੀ ਮਿਕਸ ਕਰਾਂਗੇ। ਉਹਦੇ ਨਾਲ ਥੋੜਾ ਇਹਦਾ ਚਟਪਟਾ ਜਿਹਾ ਟੇਸਟ ਜਿਹੜਾ ਬਣ ਜਾਂਦਾ ਹੈ। ਤੇ ਬਸ ਥੋੜਾ ਹੀ ਸੇਕ ਲਗਾਉਣਾ, ਜ਼ਿਆਦਾ ਨਹੀਂ ਲਗਾਉਣਾ, ਪਰ ਲਗਾਉਣਾ ਬਿਲਕੁਲ ਲੋ ਫਲੇਮ ਤੇ ਆ। ਇਹ ਯਾਦ ਰੱਖਣਾ ਕਿ ਬੇਸਨ ਜੇ ਕੱਚਾ ਰਹਿ ਜਾਵੇ ਤਾਂ ਉਹਦਾ ਟੇਸਟ ਜਿਹੜਾ ਹੈ ਨਾ ਫਿਰ ਉਹ ਸਹੀ ਨਹੀਂ ਰਹਿੰਦਾ ਹੈਗਾ। ਜਿੱਦਾਂ ਹੀ ਥੋੜਾ ਜਿਹਾ ਕਲਰ ਚੇਂਜ ਹੁੰਦਾ ਆ ਤਾਂ ਆਪਾਂ ਇਹ ਵਾਲੇ ਮਸਾਲੇ ਜਿਹੜੇ ਸਾਰੇ ਇਹਦੇ ਵਿੱਚ ਕਰ ਦੇਣੇ ਜੀ ਐਡ। ਥੋੜਾ ਜਿਹਾ ਇਹਨਾਂ ਨੂੰ ਵੀ ਕਰ ਲਓ ਮਿਕਸ ਵਿੱਚ।
ਤੇ ਇਹਦੇ ਨਾਲ ਹੀ ਆਪਾਂ ਦੋ ਤੋਂ ਤਿੰਨ ਟੇਬਲ ਸਪੂਨ ਇਹਦੇ ਵਿੱਚ ਪਾਉਣਾ ਹੈ ਜੀ ਸਰਸੋਂ ਦਾ ਤੇਲ। ਬੇਸਣ ਪਾਉਣ ਦਾ ਇਹ ਵੀ ਫਾਇਦਾ ਹੈ, ਇਹਦੇ ਨਾਲ ਜਿਹੜੀ ਬਾਈਂਡਿੰਗ ਬਹੁਤ ਵਧੀਆ ਹੋ ਜਾਂਦੀ ਆ, ਮਸਾਲਾ ਬੈਂਗਣ ਦੇ ਵਿੱਚ ਜਿਹੜਾ ਅਟਕਿਆ ਰਹਿੰਦਾ ਆ, ਬਾਹਰ ਨਹੀਂ ਨਿਕਲਦਾ। ਤੇ ਸਰੋਂ ਦਾ ਤੇਲ ਆਪਾਂ ਇਹਦੇ ਵਿੱਚ ਹੁਣ ਥੋੜਾ ਜਿਹਾ ਕਰਾਂਗੇ ਜੀ ਐਡ। ਤੁਸੀਂ ਦੇਖ ਸਕਦੇ ਆ, ਇੱਕ ਤੋਂ ਦੋ ਟੇਬਲ ਸਪੂਨ ਹੀ ਪਾਉਣਾ, ਜ਼ਿਆਦਾ ਨਹੀਂ ਪਾਉਣਾ। ਸਰੋਂ ਦੇ ਤੇਲ ਦਾ Taste ਬਹੁਤ ਵਧੀਆ ਹੁੰਦਾ ਆ, ਸਬਜ਼ੀ ਦੇ ਵਿੱਚ ਵੱਖਰੀ ਚੀਜ਼ ਬਣ ਜਾਂਦੀ ਹੈ। ਸਾਰਾ ਮਸਾਲਾ ਕਰ ਲੈਣਾ ਮਿਕਸ ਤੇ ਗੈਸ ਆਪਾਂ ਹੁਣ ਕਰ ਦਿੱਤਾ ਜੀ ਬੰਦ। ਬਸ ਇਹ ਮਸਾਲੇ ਚੰਗੀ ਤਰ੍ਹਾਂ ਹੁਣ ਆਪਾਂ ਮਿਕਸ ਕਰ ਲੈਣੇ ਆ। ਤੇ ਇਹ ਆਪਾਂ ਕਰਨੀ ਆ ਜੀ ਬੈਂਗਣ ਵਿੱਚ ਸਟਫਿੰਗ ਇਹ ਮਸਾਲੇ ਦੀ। ਤਾਂ ਜਿਹੜੀ ਗ੍ਰੇਵੀ ਆ ਉਹ ਬਣਾਵਾਂਗੇ ਵੱਖਰੀ। ਇਹ ਹੋ ਗਏ ਜੀ ਮਸਾਲੇ ਤਿਆਰ। ਗੈਸ ਆਫ ਕਰ ਦਿੱਤਾ ਹੈ ਤੇ ਇਹ ਆਪਾਂ ਥੋੜਾ ਜਿਹਾ ਲਾਸਟ ਤੇ ਪਾਵਾਂਗੇ ਜੀ ਆਮਚੂਰ ਪਾਊਡਰ। ਇਹਨੂੰ ਵੀ ਕਰ ਲਓ ਮਿਕਸ ਚੰਗੀ ਤਰ੍ਹਾਂ। ਇਹ ਹੁਣ ਤੁਸੀਂ ਦੇਖ ਲਓ ਕਿ ਤੁਸੀਂ ਚਮਚ ਨਾਲ ਜਾਂ ਹੱਥ ਨਾਲ ਜਿੱਦਾਂ ਵੀ ਤੁਹਾਨੂੰ ਵਧੀਆ ਸੈਟਿੰਗ ਆਉਂਦੀ ਆ, ਤੁਸੀਂ ਇਸ ਤਰ੍ਹਾਂ ਇਹਨੂੰ ਫਿਲ ਕਰ ਸਕਦੇ ਆ। ਅਜੇ ਮਸਾਲਾ ਥੋੜਾ ਗਰਮ ਆ, ਇਸ ਲਈ ਆਪਾਂ ਥੋੜਾ ਜਿਹਾ ਇਹਨੂੰ ਚਮਚ ਦੇ ਨਾਲ ਹੀ ਭਰਾਂਗੇ। ਜੇ ਠੰਡਾ ਕਰ ਲਓ ਥੋੜਾ ਤੇ ਫਿਰ ਆਪਾਂ ਇਹਨੂੰ ਹੱਥ ਦੇ ਨਾਲ ਵੀ ਭਰ ਸਕਦੇ ਹਾਂ। ਬਸ ਇਸ ਤਰ੍ਹਾਂ ਆਪਾਂ ਸਾਰਿਆਂ ਵਿੱਚ ਲਗਾ ਲੈਣਾ ਹੈ। ਸਰੋਂ ਦਾ ਤੇਲ ਪਾਉਣ ਨਾਲ ਫਾਇਦਾ ਇਹ ਹੁੰਦਾ ਆ ਕਿ ਮਸਾਲਾ ਨਿਕਲਣਾ ਨਹੀਂ, ਬੈਂਗਣ ਦੇ ਨਾਲ ਹੀ ਇਹ ਵਾਲਾ ਚਿਪਕ ਜਾਂਦਾ ਇਸ ਤਰ੍ਹਾਂ ਤੇ ਨਿਕਲਣਾ ਨਹੀਂ ਹੈਗਾ ਬਾਹਰ। ਬਸ ਇਸ ਤਰ੍ਹਾਂ ਪ੍ਰੈਸ ਕਰੀ ਜਾਓ ਤੇ ਸਾਰੇ ਮਸਾਲੇ ਆਪਾਂ ਜਿਹੜੇ ਬੈਂਗਣ ਆ ਇਦਾਂ ਹੀ ਭਰ ਲੈਣੇ ਆ ਜੀ। ਬੈਂਗਣ ਭਰ ਕੇ ਕਰ ਲਏ ਆ ਜੀ ਸਾਰੇ ਰੈਡੀ, ਤੁਸੀਂ ਦੇਖ ਸਕਦੇ ਆ ਸਾਰੇ ਬੈਂਗਣ ਦੇ ਵਿੱਚ ਮਸਾਲਾ ਜਿਹੜਾ ਭਰ ਲਿਆ। ਤੇ ਹੁਣ ਕੜਾਈ ਵਿੱਚ ਪਾਇਆ ਹੈ cooking ਆਇਲ, ਥੋੜਾ ਪਾਵਾਂਗੇ ਜੀਰਾ। ਸਾਰੇ ਮਸਾਲੇ ਬੈਂਗਣ ਦੇ ਵਿੱਚ ਪਾ ਲਏ ਆ। ਇੱਕ ਆਪਾਂ ਜਿਹੜੀ ਮਿਰਚ ਆ ਉਹ ਨਹੀਂ ਐਡ ਕੀਤੀ ਸੀ, ਉਹ ਹੁਣ ਗ੍ਰੇਵੀ ਦੇ ਵਿੱਚ ਐਡ ਕਰਾਂਗੇ। ਇਸ ਤੋਂ ਇਲਾਵਾ ਹੋਰ ਜ਼ਿਆਦਾ ਕੋਈ ਮਸਾਲਾ ਆਪਾਂ ਨਹੀਂ ਯੂਜ਼ ਕਰਨਾ। ਜਿੱਦਾਂ ਹੀ ਜੀਰੇ ਨੂੰ ਥੋੜਾ ਸੇਕ ਲੱਗਦਾ ਆ ਤੇ ਇਹਦੇ ਵਿੱਚ ਐਡ ਕਰਾਂਗੇ ਜੀ ਪਿਆਜ਼। ਦੋ ਤੋਂ ਤਿੰਨ ਪਿਆਜ਼ ਇਹਦੇ ਲਈ ਕੱਟੇ ਆ ਤੇ ਪਿਆਜ਼ ਦਾ ਸਾਈਜ਼ ਇਸ ਤਰ੍ਹਾਂ ਹੀ ਕੱਟਣਾ ਆਪਾਂ। ਨਾਲ ਹੀ ਕੱਟ ਲਿਆ ਜੀ ਥੋੜਾ ਅਦਰਕ। ਅਦਰਕ ਲਸਣ ਇਹਦੇ ਨਾਲ ਹੀ ਆਪਾਂ ਇਹਦੇ ਵਿੱਚ ਐਡ ਕਰ ਦਿੱਤਾ।
ਜਦ ਤੱਕ ਪਿਆਜ਼ ਨੂੰ ਸੇਕ ਲੱਗਣਾ ਆ, ਤੇ ਇੱਕ ਕੌਲੀ ਦੇ ਵਿੱਚ ਲਿਆ ਜੀ ਆਪਾਂ ਦਹੀਂ। ਤੁਸੀਂ ਦੇਖ ਸਕਦੇ ਆ ਹਾਫ ਜਿਹੜੀ ਬਾਉਲ ਆ ਦਹੀਂ ਆ। ਚੰਗੀ ਤਰ੍ਹਾਂ ਉਹਨੂੰ ਮਿਕਸ ਕਰ ਲਓ ਤੇ ਇਹ ਵਾਲਾ ਮਸਾਲਾ ਜਿਹੜਾ ਬਚਿਆ ਸੀ ਉਹ ਆਪਾਂ ਇਹਦੇ ਵਿੱਚ ਐਡ ਕਰਾਂਗੇ। ਜਿਹੜੀ ਬੈਂਗਣ ਦੇ ਵਿੱਚ ਸਟਫਿੰਗ ਕੀਤੀ ਆ, ਉਹ ਮਸਾਲਾ ਜੇ ਤੁਹਾਡੇ ਕੋਲ ਬਚ ਜਾਂਦਾ ਆ ਤੇ ਉਹਨੂੰ ਇਸ ਤਰ੍ਹਾਂ ਦਹੀਂ ਦੇ ਵਿੱਚ ਮਿਕਸ ਕਰ ਲਓ। ਤੇ ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਹਲਦੀ ਮਿਕਸ ਕਰਨੀ, ਇਸ ਤੋਂ ਇਲਾਵਾ ਹੋਰ ਨਹੀਂ ਕੁਝ ਪਾਵਾਂਗੇ। ਇਹਨੂੰ ਮਿਕਸ ਕਰ ਲਓ ਚੰਗੀ ਤਰ੍ਹਾਂ। ਦਹੀਂ ਜਿਹੜਾ ਆ ਤੁਸੀਂ ਐਡ ਕਰਨਾ, ਉਹ ਖੱਟਾ ਨਹੀਂ ਹੋਣਾ ਚਾਹੀਦਾ, ਫਰੈਸ਼ ਦਹੀਂ ਜਿਹੜਾ ਉਹ ਹੀ ਐਡ ਕਰਿਓ। ਜੇ ਭਰਵਾਂ ਬੈਂਗਣ ਦੀ ਕੁਛ ਵੱਖਰੀ ਰੈਸਪੀ ਖਾਣੀ ਆ ਤਾਂ ਫਿਰ ਕੁਛ ਵੱਖਰਾ ਤਾਂ ਕਰਨਾ ਹੀ ਪੈਣਾ ਆ। ਇਹ ਛੋਟੇ ਛੋਟੇ ਟ੍ਰਿਕ ਹੀ ਹੁੰਦੇ ਆ ਜਿਹੜੇ ਸਬਜ਼ੀ ਦਾ Taste ਜਿਹੜਾ ਉਹ ਵੱਖਰਾ ਬਣਾ ਦਿੰਦੇ ਆ। ਪਿਆਜ਼ ਨੂੰ ਬਰਾਊਨ ਕਰਕੇ ਦੋ ਤੋਂ ਤਿੰਨ ਟਮਾਟਰ ਐਡ ਕਰਾਂਗੇ। ਜਿੱਦਾਂ ਹੀ ਤੜਕਾ ਤਿਆਰ ਹੁੰਦਾ ਆ ਤੇ ਨਾਲ ਹੀ ਆਪਾਂ ਇਹ ਜਿਹੜਾ ਦਹੀਂ ਆ ਲਾਸਟ ਇਹਦੇ ਵਿੱਚ ਪਾਵਾਂਗੇ। ਹੁਣ ਕਰਦੇ ਹਾਂ ਥੋੜੀ ਵੇਟ, ਪਿਆਜ਼ ਨੂੰ ਕਰਦੇ ਹਾਂ ਜੀ ਬਰਾਊਨ। ਪਿਆਜ਼ ਲਾਈਟ ਬਰਾਊਨ ਹੋ ਗਏ ਆ। ਹੁਣ ਇਹਦੇ ਵਿੱਚ ਥੋੜਾ ਜਿਹਾ ਕਸ਼ਮੀਰੀ ਲਾਲ ਮਿਰਚ ਪਾਊਡਰ ਜਿਹੜੀ ਆਪਾਂ ਐਡ ਕਰਾਂਗੇ। ਨਾਲ ਹੀ ਹੁਣ ਐਡ ਕਰ ਦੇਵਾਂਗੇ ਜੀ ਟਮਾਟਰ। ਟਮਾਟਰ ਪਾਉਣ ਤੋਂ ਬਾਅਦ ਥੋੜਾ ਜਿਹਾ ਨਮਕ ਪਾਵਾਂਗੇ, ਜ਼ਿਆਦਾ ਨਹੀਂ। ਨਮਕ ਪਹਿਲਾਂ ਵੀ ਆਪਾਂ ਜਦੋਂ ਬੈਂਗਣ ਸਟਫਿੰਗ ਕੀਤੀ ਆ ਵਿੱਚ ਐਡ ਕਰ ਲਿਆ ਸੀ, ਇਸ ਲਈ ਥੋੜਾ ਹੀ ਹੋਰ ਪਾਵਾਂਗੇ। ਹੁਣ ਟਮਾਟਰ ਨੂੰ ਚੰਗੀ ਤਰ੍ਹਾਂ ਕੁੱਕ ਕਰਾਂਗੇ ਦੋ ਮਿੰਟ ਲਈ ਤੇ ਫਿਰ ਉਸ ਤੋਂ ਬਾਅਦ ਜਿਹੜੇ ਦਹੀਂ ਆਪਾਂ ਇਹਦੇ ਵਿੱਚ ਐਡ ਕਰਾਂਗੇ। ਥੋੜ੍ਹੀ ਪਾਵਾਂਗੇ ਜੀ ਹਰੀ ਮਿਰਚ, ਆਪਣੇ ਟੇਸਟ ਦੇ ਅਕੋਰਡਿੰਗ ਤੁਸੀਂ ਮਿਰਚ ਐਡ ਕਰ ਲਓ, ਜਿੰਨਾ ਵੀ ਸਪਾਈਸੀ ਤੁਸੀਂ ਖਾਂਦੇ ਆ ਉਹਦੇ ਅਕੋਰਡਿੰਗ ਜਿਹੜੀ ਮਿਰਚ ਤੁਸੀਂ ਪਾ ਲਓ। ਬਹੁਤ ਵਧੀਆ ਬਣਨੀ ਆ ਜੀ ਰੈਸਪੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਵੀਆਂ ਨਵੀਆਂ ਰੈਸਪੀਆਂ ਬਣਾਵਾਂਗੇ, ਤੁਹਾਡੇ ਨਾਲ ਕਰਾਂਗੇ ਸ਼ੇਅਰ। ਹੁਣ ਇੱਥੇ ਅਸੀਂ ਥੋੜਾ ਫ੍ਰੀ ਆ, ਇਸ ਲਈ ਆਪਾਂ ਜਲਦੀ ਜਲਦੀ ਤੁਹਾਡੇ ਨਾਲ ਇਹ ਵੀ recipevideo ਸ਼ੇਅਰ ਕਰਾਂਗੇ। ਤੇ ਸਾਰੇ ਜਣੇ ਕਮੈਂਟ ਵੀ ਜ਼ਰੂਰ ਕਰਿਓ ਤੇ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। ਹਾਂਜੀ, ਤੁਸੀਂ ਦੇਖ ਸਕਦੇ ਆ ਟਮਾਟਰ ਹੋ ਗਏ ਜੀ ਚੰਗੀ ਤਰ੍ਹਾਂ ਕੁੱਕ, ਕਲਰ ਬਹੁਤ ਵਧੀਆ ਆ ਗਿਆ। ਹੁਣ ਇਹਦੇ ਵਿੱਚ ਐਡ ਕਰਾਂਗੇ ਆਪਾਂ ਦਹੀਂ, ਜਿਹਦੇ ਵਿੱਚ ਥੋੜਾ ਜਿਹਾ ਮਸਾਲਾ ਮਿਕਸ ਕੀਤਾ ਸੀ।
ਇਸੇ ਕੌਲੀ ਵਿੱਚ ਬਿਲਕੁਲ ਥੋੜਾ ਜਿਹਾ ਪਾਣੀ ਦੋ ਤਿੰਨ ਟੇਬਲ ਸਪੂਨ ਪਾ ਕੇ ਆਪਾਂ ਇਹਦੇ ਵਿੱਚ ਨਾਲ ਹੀ ਐਡ ਕਰ ਦੇਣਾ ਹੈ। ਥੋੜਾ ਜਿਹਾ ਸੇਕ ਲਗਾਉਣ ਤੋਂ ਬਾਅਦ ਆਪਾਂ ਜਿਹੜੇ ਬੈਂਗਣ ਆਪਾਂ ਸਟਫਿੰਗ ਕੀਤੇ ਆ, ਇਹਦੇ ਵਿੱਚ ਕਰਾਂਗੇ ਐਡ ਤੇ ਗੈਸ ਦਾ ਫਲੇਮ ਬਿਲਕੁਲ ਕਰ ਦੇਣਾ ਸਲੋ ਤੇ ਇਹਨੂੰ ਕਵਰ ਕਰ ਦੇਣਾ ਹੈ। ਤੇ ਜਿਹੜੇ ਸਟਫਿੰਗ ਕੀਤੇ ਬੈਂਗਣ ਆ, ਉਹਨਾਂ ਦੇ ਵਿੱਚ ਇਹ ਬਹੁਤ ਵਧੀਆ ਟੇਸਟ ਆ ਜਾਣਾ ਹੈ। ਇੱਕ ਵਾਰ ਟਰਾਈ ਜ਼ਰੂਰ ਕਰਕੇ ਦੇਖਿਓ, ਜੇ ਕੁਝ ਵੱਖਰਾ ਸਵਾਦ ਖਾਣਾ ਆ ਭਰਮਾ ਬੈਂਗਣ ਦਾ ਤੇ ਇਹ ਵਾਲੀ ਰੈਸਪੀ ਜ਼ਰੂਰ ਬਣਾਓ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਅੱਜ ਦੀ ਰੈਸਪੀ ਜਿਹੜੀ ਕਿੱਦਾਂ ਦੀ ਲੱਗੀ। ਦਹੀਂ ਪਾਉਣ ਤੋਂ ਬਾਅਦ ਜਲਦੀ ਜਲਦੀ ਦੋ ਤਿੰਨ ਮਿੰਟ ਇਸ ਤਰ੍ਹਾਂ ਮਿਕਸ ਜ਼ਰੂਰ ਕਰ ਲਓ। ਬਾਅਦ ਵਿੱਚ ਮਿਕਸ ਬਹੁਤ ਜਲਦੀ ਜਲਦੀ ਨਹੀਂ ਕਰਨੇ, ਬਸ ਹਲਕੇ ਹੱਥਾਂ ਦੇ ਨਾਲ ਇਹਨੂੰ ਥੋੜਾ ਥੋੜਾ ਮਿਕਸ ਕਰਕੇ ਗੈਸ ਦਾ ਫਲੇਮ ਕਰ ਦੇਣਾ ਜੀ ਸਲੋ ਤੇ ਇਹਨੂੰ ਕਰ ਦੇਵਾਂਗੇ ਕਵਰ। ਜਿਹੜਾ ਬੈਂਗਣਾ ਵਿੱਚ ਮਸਾਲਾ ਆ, ਉਹ ਵੀ ਹੁਣ ਦੇਖਿਓ ਤੁਸੀਂ ਫਲੇਵਰ ਕਿੰਨਾ ਵਧੀਆ ਆਉਣਾ ਹੈ ਤੇ ਬਹੁਤ ਵਧੀਆ ਆਣੀ ਤੇ ਨਾਲ ਹੀ ਖੁਸ਼ਬੂ ਇਹਦੇ ਵਿੱਚੋਂ ਹੁਣ ਸਬਜ਼ੀ ਚੋਂ। ਹੁਣ ਇਹਨੂੰ ਕਰ ਦਿੰਦੇ ਹਾਂ ਜੀ ਕਵਰ। ਪੰਜ ਤੋਂ ਸੱਤ ਮਿੰਟ ਦੇ ਵਿੱਚ ਸਬਜ਼ੀ ਜਿਹੜੀ ਆ ਬਣ ਕੇ ਰੈਡੀ ਹੋ ਜਾਣੀ ਆ। ਹਾਂਜੀ, ਬੈਂਗਣ ਦੀ ਸਬਜ਼ੀ ਹੋ ਗਈ ਜੀ ਤਿਆਰ। ਹਾਂ, ਖੁਸ਼ਬੂ ਤਾਂ ਬੜੀ ਵਧੀਆ ਆ ਰਹੀ। ਹੁਣ ਲਾਸਟ ਤੇ ਪਾ ਦਿਓ ਜੀ ਧਨੀਆ। ਸਾਰੇ ਜਣੇ ਜ਼ਰੂਰ ਟਰਾਈ ਕਰਿਓ, ਸੌਖੀ ਬਣ ਗਈ ਆ ਪਰ ਟੇਸਟ ਇਹਦਾ ਬਣਿਆ ਹੋਣਾ ਬਹੁਤ ਜ਼ਬਰਦਸਤ। ਤੇ ਕਮੈਂਟ ਵੀ ਕਰਕੇ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮਿਲਦੇ ਹਾਂ ਜੀ ਤੁਹਾਨੂੰ ਅਗਲੀ ਰੈਸਪੀ ਦੇ ਨਾਲ ਜਲਦੀ। ਸਾਰੇ ਜਣੇ ਕਮੈਂਟ ਜ਼ਰੂਰ ਕਰਿਓ, ਲਾਈਕ ਸ਼ੇਅਰ ਕਰਨਾ ਨਾ ਭੁੱਲਿਓ ਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਲਦੀ ਕਰ ਲਓ ਜੀ ਸਬਸਕ੍ਰਾਈਬ। ਸ਼ੇਅਰ ਕਰਾਂਗੇ ਤੁਹਾਡੇ ਨਾਲ ਛੋਟੀਆਂ-ਛੋਟੀਆਂ ਵਧੀਆ ਰੈਸਪੀਆਂ। ਮਿਲਦੇ ਹਾਂ ਜੀ ਨੈਕਸਟ ਰੈਸਪੀ ਦੇ ਨਾਲ। ਬਾਏ ਬਾਏ, ਟੇਕ ਕੇਅਰ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।